ਜਲਦੀ ਆਓ, ਵੇਟ ਕਰਨ ਡਏ ਵੀਰ ਹੁਣੀ ਉੱਥੇ।
ਨੀ ਵੇਟ ਤੇ ਕਰਨ ਡਏ, ਹੌਸਲਾ ਕਰ ਥੋੜਾ। ਆ ਤੇਲ ਫੜ, ਭੱਜੀ ਜਾਨੀ ਦਵਾ ਦਵ।
ਆ ਜਾਓ ਜਲਦੀ।
ਚੱਲ ਚੱਲ।
ਰੁਕ ਜਾਓ, ਰੁਕ ਜਾਓ, ਮੈਨੂੰ ਤੇਲ ਚੋ ਲੈਣ ਦੋ, ਲਾਗ ਵੀ ਲੈਣਾ ਵਾ ਨਾ ਅਜੇ।
ਆਹੋ, ਚੋ ਚੋ ਕੁੜੀਏ।
ਲਿਆਓ, ਕੱਢੋ ਪੈਸੇ।
ਉਹ ਕੋਈ ਨਹੀਂ, ਬਾਅਦ ਚ ਤੈਨੂੰ ਦਵਾਂਗੇ ਲਾਗ ਲੂਗ, ਚੱਲ।
ਚੱਲ ਕੋਈ ਨਹੀਂ, ਮੈਨੂੰ ਪਾਣੀ ਵਾਰ ਲੈਣ ਦੇ।
ਘਰ ਦੇ ਜੀ ਹੋ ਗਏ, ਲਾਗ ਮੰਗਣ ਡਈ ਆ। ਚੱਲ ਚਲੋ।
ਲੈਣਾ ਨੀ ਗਾ, ਹੱਕ ਵਾ ਉਹਦਾ।
ਵਾਰ ਬੰਨੇ ਦੀ ਏ ਮਾਏ,
ਬੰਨਾ ਤੇਰਾ ਬਾਹਰ ਖੜਾ।
ਸੁੱਖ ਨਾ ਸੁੱਖ ਦੀ ਨੂੰ ਦਿਨ ਆਏ, ਬੰਨਾ ਬਾਹਰ ਖੜਾ।
ਪਾਣੀ ਵਾਰ ਬੰਨੇ ਦੀ ਏ ਮਾਏ, ਬੰਨਾ ਤੇਰਾ
ਬਾਹਰ ਖੜਾ।
ਮੈਂ ਤੇ ਕਹਿਣ ਡਈ ਪੀ ਲੈਨੀ ਆ, ਪੀਣ ਨੀ ਦੇਣ ਡਿਆ। ਪੀ ਲੈਣ ਦੇ ਮੁੰਡਿਆ ਹੁਣ ਮੈਨੂੰ।
ਚੱਲ ਜਾਣ ਦੇ ਪਰੇ ਗੱਲ ਨੂੰ।
ਚਲ ਆ ਜਾਓ, ਆ ਜਾਓ ਹੁਣ।
ਹੁਣ ਮੂੰਹ ਜੁਠਾ ਇਹਨਾਂ ਦਾ।
ਹਾਂਜੀ ਹਾਂਜੀ, ਮੈਨੂੰ ਤਾਂ ਚੇਤਾ ਹੀ ਭੁੱਲ ਗਿਆ ਸੀ ਤੇ। ਚਲ ਆ ਜਾਓ ਪੁੱਤ ਅੰਦਰ।
ਚਲੋ, ਚਲੋ।
ਆ ਜਾਓ।
ਭੈਣਾ, ਵਧਾਈ ਆ ਜੀਵਨ।
ਤੁਹਾਨੂੰ ਬਹੁਤੀਆਂ
ਵਧਾਈ ਆ, ਬਹੁਤੀ ਬਹੁਤੀ।
ਮੇਰੀ ਮੰਮੀ ਨੂੰ ਬਹੁਤੀਆਂ ਵਧਾਈਆਂ ਕਿ।
ਆਜੋ, ਆਜੋ।
ਹੈਂ?
ਚਲੋ ਚਲੋ ਭਾਬੀ ਜੀ, ਆ ਲਾ ਲਓ ਜੁੱਤੀ।
ਧਿਆਨ ਨਾਲ ਬਿਠਾ ਆਪਣੀ ਭਾਬੀ ਨੂੰ, ਹੈਂ?
ਨਹੀਂ ਨਹੀਂ, ਕੋਈ ਨਹੀਂ, ਬਹਿ ਜਾਣਾ।
ਜੱਸ।
ਹਾਂਜੀ।
ਪੁੱਤ ਬਹਿ ਲਾਗੇ ਆਪਣੀ ਭਰਜਾਈ ਦੇ, ਹੈਂ?
ਆਹੋ, ਮੈਂ ਤੇ ਬਹਿਣ ਲੱਗੀ।
ਉਹ ਮੇਰੀ ਗੱਲ ਸੁਣ, ਆ ਰੋਟੀ ਬਣੇ ਤੇ ਵੇਖੀਏ ਭਲਾ।
ਚਲੋ ਚਲੋ, ਵੇਖੀਏ ਹਲਵਾਈ ਕੀ ਕਰਨ ਡਏ ਆ।
ਧੀਏ, ਹੁਣ ਇਹ ਵਾ ਤੇਰਾ ਘਰ, ਤੂੰ ਸਿਆਣੀ ਬਣ ਕੇ ਤੇ ਘਰ ਨੂੰ ਸਾਂਭੀਂ। ਉਹ ਵਿਚਾਰੀ ਨੇ ਤਾਂ ਬਥੇਰਾ ਸਾਂਭਿਆ ਵਾ ਜੀਵਨ ਨੇ, ਤੇ ਇਹ ਹੁਣ ਤੇਰਾ ਹੀ ਆ ਜੋ ਵੀ ਹੈ ਵਾ। ਤੇ ਆਪਣਾ ਘਰ ਬਾਰ ਐਂ ਵਧੀਆ ਸਾਂਭ ਸੂੰਭ ਕੇ ਸੋਹਣੇ ਟਾਈਮ ਨਾਲ ਕੰਮ ਕੀਤਾ, ਰੋਟੀ ਪਾਣੀ ਸੱਸ ਸਹੁਰੇ ਨੂੰ ਫੜਾਇਆ।
ਹਾਂਜੀ, ਠੀਕ ਆ ਨਾਨੀ ਜੀ।
ਚਲੋ ਵੀਰ ਜੀ, ਹੁਣ ਤੁਸੀਂ ਵੀ ਉੱਠ ਜਾਓ, ਕੱਪੜੇ ਕੁਪੜੇ ਬਦਲ ਲਓ ਤੇ ਭਾਬੀ ਨੂੰ ਵੀ ਮੈਂ ਕਰਾ ਦਿੰਦੀ ਆ ਚੇਂਜ।
ਆ ਚਲੋ, ਕਰਾ ਦੋ।
ਭਾਬੀ, ਆ ਬੜੇ ਸੋਹਣੇ ਤੇਰੇ ਕਲੀਰੇ, ਇਹ ਕਿੱਥੋਂ ਲਏ ਸੀਗੇ?
ਉੱਥੋਂ ਆਪਣੇ ਸ਼ਹਿਰੋਂ ਹੀ ਲਏ ਸੀ।
ਹਾਂ, ਸੋਹਣੇ ਆ, ਪਰ ਇੰਨਾ ਭਾਰਾ ਲਹਿੰਗਾ ਕਾਹਦੇ ਲਈ ਪਾ ਲਿਆ? ਸਲਵਾਰ ਸੂਟ ਹੀ ਪਾ ਲੈਂਦੇ, ਸਗੋਂ ਵਧੀਆ ਰਹਿੰਦਾ। ਗਰਮੀ ਨਹੀਂ ਲੱਗਦੀ ਤੁਹਾਨੂੰ ਇਹਦੇ 'ਚ?
ਮੈਨੂੰ ਨਾ ਬੜੀ ਰੀਝ ਸੀ ਕਿ ਜਦੋਂ ਮੇਰਾ ਵਿਆਹ ਹੋਏ ਨਾ ਤੇ ਮੈਂ ਲਹਿੰਗਾ ਪਾਵਾਂ, ਮੈਂ ਤਾਂ ਕਰਕੇ ਬਣਾਇਆ ਵਾ। ਵਿਆਹ ਕਿਹੜਾ ਬਾਰ-ਬਾਰ ਹੋਣਾ ਹੁੰਦਾ ਵਾ।
ਆਹੋ, ਚੱਲ ਓਦਾਂ ਤਾਂ ਠੀਕ ਆ, ਵਧੀਆ ਵਾ, ਪਰ ਕੋਈ ਮੈਚਿੰਗ ਨਹੀਂ ਕੀਤੀ ਤੁਸੀਂ। ਆ ਚੂੜਾ ਮਹਿਰੂਨ ਵਾ, ਆ ਟਿੱਕਾ ਤੁਸੀਂ ਵਾਈਟ ਜਿਹਾ ਲਾ ਲਿਆ ਵਾ, ਗੋਲਡਨ ਚੱਲਣਾ ਸੀ ਇਹਦੇ ਨਾਲ। ਪਰ ਚਲੋ ਕੋਈ ਗੱਲ ਨਹੀਂ, ਹੁਣ ਤੁਸੀਂ ਇੱਥੇ ਆ ਗਏ ਨਾ, ਹੁਣ ਮੈਚਿੰਗ ਚੀਜ਼ਾਂ ਹੀ ਪਾਇਆ ਕਰਿਓ। ਨਾਲੇ ਮੇਰੇ ਵੀਰ ਨੂੰ ਵੀ ਪਸੰਦ ਵਾ ਮੈਚਿੰਗ ਮੈਚਿੰਗ ਚੀਜ਼ਾਂ, ਸਗੋਂ ਵਧੀਆ ਲੱਗਦਾ ਉਹਨਾਂ ਨੂੰ।
ਚਲੋ ਠੀਕ ਹੈ, ਕੋਈ ਨਹੀਂ ਦੀਦੀ।
ਆਹ ਤੁਸੀਂ ਨੇਲ ਪੇਂਟ ਵੀ ਨਹੀਂ ਲਾਈ, ਵੇਖ ਲਓ, ਨੇਲ ਪੇਂਟ ਵੀ ਇਦਾਂ ਦੀ ਲਾ ਲਈ ਆ ਕਿਤੇ। ਨੇਲ ਐਕਸਟੈਂਸ਼ਨ ਹੀ ਕਰਾ ਲੈਂਦੇ ਤੁਸੀਂ।
ਚਲੋ ਕੋਈ ਨਹੀਂ। ਨਾਨੀ, ਇੱਧਰ ਆ ਜਾਓ ਤੁਸੀਂ ਵੀ, ਵੇਖ ਲਓ ਨੌ ਸਹੀ ਆ ਨਾ?
ਨਹੀਂ, ਮੈਂ ਲੱਗ ਗਈ ਆ।
ਮੈਂ ਕਿਹਾ ਵਧੀਆ ਵਾ, ਤਿਆਰ ਤਿਉਰ ਵਧੀਆ ਹੋਈ ਸੀ।
ਹਾਂ, ਸੋਹਣੀ ਆ।
ਆਹੋ, ਚਲੋ ਕੋਈ ਨਹੀਂ, ਗਰਮੀ ਲੱਗਦੀ ਤਾਂ ਲਵਾ ਦਈਏ ਹੁਣ ਫਿਰ।
ਹਾਂਜੀ, ਕੋਈ ਨਹੀਂ ਦੀਦੀ, ਲਾ ਲੈਂਦੇ।
ਮੈਂ ਲੈ ਕੇ ਆਉਣੀ ਫਿਰ ਸਾਡੇ ਕੱਪੜੇ।
ਹਾਂਜੀ, ਲੈ ਆਓ।
ਇਹ ਪੁੱਤ ਤੇਰੀ ਨਨਾਣ ਆ, ਇਹਦੀ ਆਪਣੇ ਸਹੁਰਿਆਂ ਦੇ ਘਰ ਵਿੱਚ ਬਹੁਤ ਜ਼ਿਆਦਾ ਇੱਜ਼ਤ ਉਹ ਕਰਦੇ ਨੇ। ਇਹ ਆਪ ਹੀ ਬੜੀ ਚੰਗੀ ਹੈ ਤੇ ਕੋਈ ਉਹਨਾਂ ਨੂੰ ਕੰਮ ਪੈ ਗਿਆ ਤੇ ਉਹ ਪੈਸੇ ਚੋਂ ਹੀ ਫਿਰ ਉਧਰ ਨੂੰ ਚਲ ਗਏ ਨੇ।
ਹਾਂਜੀ, ਠੀਕ।
ਤੇ ਏਦਾਂ ਮੈਂ ਵੀ ਆ ਵਧੀਆ, ਤੂੰ ਵੀ ਇਹਦੇ ਨਾਲ ਵਧੀਆ ਰਹੀ, ਇਹ ਕੁੜੀ ਬਹੁਤ ਸਿਆਣੀ ਹੈ ਤੇ ਆਪਣਾ ਪਿਆਰ ਨਾਲ ਰਹੀਆਂ, ਹੱਸੀਆਂ ਖੇਡੀਆਂ ਤੇ ਵਧੀਆ ਲੱਗੀਦਾ ਵਾ। ਤੇ ਜੀਵਨ ਤੇ ਹੈ ਹੀ ਚੰਗੀ ਆ ਵਿਚਾਰੀ, ਉਹਨੇ ਤੇ ਕਦੀ ਮਾੜੀ ਚੰਗੀ ਕਰਨੀ ਹੀ ਨਹੀਂ। ਬਹੁਤ ਚੰਗੀ ਆ ਉਹ ਕੁੜੀ।
ਉਹ ਮੰਮੀ, ਇੱਧਰ ਆਓ, ਮੇਰੀ ਗੱਲ ਸੁਣੋ। ਤੁਸੀਂ ਇੱਥੇ ਕੰਮ ਕਰਨ ਡਏ ਆ, ਜਿਹੜੀ ਗੱਲ ਸੁਣੀ ਸੀ ਉਹ ਤਾਂ ਹੋਈ ਨਹੀਂ ਆ।
ਨੀ ਕਿਹੜੀ ਨਹੀਂ ਹੋਈ? ਹੌਲੀ ਬੋਲ, ਸੁਣ ਲੂ ਕੋਈ। ਕੀ ਨਹੀਂ ਹੋਇਆ?
ਕਿਤੇ ਨਹੀਂ ਕੋਈ ਸੁਣਦਾ, ਡਰ ਨਹੀਂ ਮਾਰਿਆ ਮੈਨੂੰ। ਜਿਹੜਾ ਕਹਿਣ ਡੇ ਦਾਜ, ਉਹ ਤਾਂ ਆਇਆ ਨਹੀਂ ਆ ਇੱਥੇ।
ਹਾਏ ਹਾਏ, ਨੀ ਸਬਰ ਰੱਖ ਸਬਰ, ਕੰਧਾਂ ਦੇ ਵੀ ਕੰਨ ਹੁੰਦੇ ਆ। ਚੁੱਪ ਕਰ ਜਾ, ਕੱਲੀ ਕੱਲੀ ਹੈਗੀ ਆ। ਨੀ ਜੋ ਕੁਛ ਹੈਗਾ ਵਾ ਸਾਡੇ ਘਰ ਹੀ ਆਉਣਾ ਵਾ, ਤੂੰ ਕਾਹਨੂੰ ਫਿਕਰ ਕਰਨੀ ਆ?
ਵਿਆਹ ਤਾਂ ਹੋ ਗਿਆ ਵਾ, ਆਉਣਾ ਕਿਹੜੇ ਵੇਲੇ ਆ?
ਨੀ ਕੀ ਪਤਾ ਅਗਲੇ ਚੈੱਕ ਤਿਆਰ ਕੀਤਾ ਹੋਣਾ ਵਾ, ਚੈੱਕ ਮਿਲ ਜਾਣਾ ਚੈੱਕ ਤੇਰੇ ਵੀਰ ਨੂੰ, ਹੈਂ? ਤੇ ਕੋਈ ਗੱਲ ਨਹੀਂ, ਤੂੰ ਕਾਹਨੂੰ ਫਿਕਰ ਕਰਨੀ ਆ? ਜੋ ਮੰਗੇਂਗੀ ਉਹ ਬਣਾ ਕੇ ਦਊਂ ਤੈਨੂੰ ਮੈਂ। ਅੱਗੇ
ਅੱਧ ਮੇਰਾ ਵਾ ਚਾਹੇ ਚੈੱਕ ਦੇ ਵਿੱਚੋਂ ਜਿੰਨਾ ਵੀ ਦੇਣਗੇ, ਅੱਧ ਮੇਰਾ ਵਾ।
ਲੱਲੀ, ਲੱਲੀ, ਤੂੰ ਹੀ ਲੱਲੀ ਅੱਧ ਆ।
ਪਰ ਮੇਰੀ ਗੱਲ ਸੁਣੋ, ਇੱਕ ਗੱਲ ਮੈਂ ਨੋਟ ਕੀਤੀ ਓਦਾਂ, ਪਰ ਪਾਉਣ ਲਾਉਣ ਦੀ ਅਕਲ ਹੈ ਨਹੀਂ ਆ ਜਿਹੜੀ ਲਿਆਂਦੀ ਆ।
ਚੱਲ ਕੋਈ ਨਹੀਂ, ਹੌਲੀ ਬੋਲ, ਇੱਕ ਤੇ ਤੇਰੀ ਜ਼ੁਬਾਨ ਬੜੀ ਆ, ਹੈਂ?
ਮੈਂ ਤਾਂ ਕਹਿ ਕੇ ਆਈ ਆ, ਮੈਂ ਕਿਹਾ ਵੇਖ ਲਓ ਕੀ ਪਾਇਆ ਤੁਸੀਂ, ਮੈਂ ਕਿਹਾ ਨਾ ਕੋਈ ਮੈਚਿੰਗ ਹੋਣ ਡਈ, ਨਾ ਲੈਣਾ ਨਾ ਦੇਣਾ। ਉਦਾਂ ਹੀ ਮੈਂ ਕਿਹਾ ਜਿਹੜਾ ਮਰਜ਼ੀ ਸਮਾਨ ਚੁੱਕ ਕੇ ਲਾ ਕੇ ਆ ਗਏ ਆ।
ਨੀ ਮੇਰੀ ਗੱਲ ਸੁਣ, ਨਵੀਂ ਸਵੀਂ ਆ, ਕਿਤੇ ਨਾ ਗੁੱਸਾ ਹੀ ਨਾ ਕਰ ਲੈ ਤੇਰੀ ਗੱਲ ਦਾ। ਤੇਰੇ ਕੋਲ ਕੰਟਰੋਲ ਵਿੱਚ ਨਹੀਂ ਹੁੰਦੀ ਜੀਭ ਤੇਰੀ, ਇੰਨੀ ਕੁ ਜੀਭ ਵਾ ਤੇ ਪਰਲ ਪਰਲ ਚਲਾਈ ਫਿਰਦੀ ਆ ਸਾਰੇ ਪਾਸੇ ਤੂੰ। ਥੋੜਾ ਜਿਹਾ ਕੰਟਰੋਲ ਕਰ ਆਪਣੇ ਆਪ ਤੇ।
ਤੁਸੀਂ ਤਾਂ ਕਹਿਣਾ ਨਹੀਂ ਆ, ਜੇ ਕਿਤੇ ਹੋਣੀ ਤਾਂ ਸਾਰੇ ਰਿਸ਼ਤੇਦਾਰਾਂ ਨੇ ਵੇਖਣਾ ਸੀਗਾ, ਕਿਤੇ ਚੱਜ ਦਾ ਲਾਇਆ ਪਾਇਆ ਹੁੰਦਾ ਤੇ ਫੇਰ ਹੀ ਸੀ।
ਨੀ ਬਥੇਰੀ ਸੋਹਣੀ ਲੱਗਣ ਡਈ ਆ। ਇੱਕ ਆਹ ਜਿਹੜੀ ਤੇਰੀ ਜ਼ੁਬਾਨ ਆ ਨਾ ਖੱਤੀਏ, ਜਿੱਦਾਂ ਤੂੰ ਬੋਲਦੀ ਆ ਨਾ, ਤਾਂ ਹੀ ਨੀ ਤੇਰੇ ਸਹੁਰੇ ਵਾੜਦੇ ਤੈਨੂੰ ਉੱਥੇ।
ਬਸ ਕਰਿਆ ਕਰੋ, ਮੈਨੂੰ ਨਾ ਐਵੇਂ ਚੇਤਾ ਕਰਾਓ ਉਹਨਾਂ ਦਾ।
ਨੀ ਉਹ ਜਿਹੜਾ ਝਾਵਾਂ ਜਿਹਾ ਵਾ, ਕੀਤਾ ਸੀ ਫੋਨ ਉਹਨੂੰ?
ਕੀਤਾ ਹੀ ਫੋਨ, ਨੱਕ ਪਤਾ ਕਿੱਡਾ ਵੱਡਾ ਉਹਦਾ। ਉਹ ਤਾਂ ਕਹਿੰਦਾ ਵਾ ਵੀ ਬਸ ਮੈਂ ਹੀ ਮੈਂ ਆ। ਇੰਨੇ ਫੋਨ ਲਾਏ, ਮੈਂ ਕਿਹਾ ਚੱਲ ਆ ਜਾਊਗਾ, ਕਿਤੇ ਰਿਸ਼ਤੇਦਾਰਾਂ 'ਚ ਮੇਰਾ ਵੀ ਰਹਿ ਜਾਊਗਾ ਵੀ ਹਾਂ ਇਹਦਾ ਆਇਆ ਵਾ ਘਰ ਵਾਲਾ। ਫੋਨ ਨਹੀਂ ਚੱਕਿਆ, ਐਡਾ ਕਿਤੇ ਭੈੜਾ ਵਾ, ਦੇਖ ਲਓ।
ਕੋਈ ਗੱਲ ਨਹੀਂ, ਕਰ ਲੈਣ ਦੇ ਆਕੜਾਂ, ਹੈਂ? ਆਪਾਂ ਕਿਹੜੇ ਘੱਟ ਵਾਂ? ਨੀ ਸਾਡਾ ਵੀ ਨੱਕ ਇਹਦੇ ਨਾਲੋਂ ਤਿੱਗਣਾ ਉੱਚਾ ਵਾ, ਇਹ ਕੀ ਯਾਦ ਕਰੂਗਾ, ਹੈਂ? ਆਪਣੇ ਆਪ ਨੂੰ ਸਮਝਦਾ ਕੀ ਐ ਇਹ? ਕੋਈ ਗੱਲ ਨਹੀਂ, ਦਵਾਂਗੇ ਮੱਤ ਤੈਨੂੰ ਰਲ ਮਿਲ ਕੇ। ਤੂੰ ਕਾਹਨੂੰ ਫਿਕਰ ਕਰਦੀ ਆ? ਮੇਰੇ ਹੁੰਦਿਆਂ, ਜਿੰਨਾ ਚਿਰ ਤੇਰੀ ਮਾਂ ਜਿੰਦੀ ਆ ਨਾ, ਤੈਨੂੰ ਕੋਈ ਲੋੜ ਨਹੀਂ ਪਰਵਾਹ ਕਰਨ ਦੀ ਕਿਤੇ ਵੀ।
ਮੈਂ ਤਾਂ ਕਰਨਾ ਹੀ ਨਹੀਂ ਫੋਨ, ਮੈਂ ਤਾਂ ਤਾਂ ਕਰ ਲਿਆ, ਮੈਂ ਕਿਹਾ ਚੱਲ ਰਿਸ਼ਤੇਦਾਰ ਸਾਰੇ ਇਕੱਠੇ ਹੋਣੇ ਆ, ਆ ਜਾਊਗਾ ਤੇ ਵਧੀਆ ਗੱਲ ਵਾ, ਐਵੇਂ ਲੋਕਾਂ ਨੇ ਗੱਲਾਂ ਕਰਨੀਆਂ ਬਾਅਦ ਚ, ਨਹੀਂ ਤੇ ਮੈਂ ਤਾਂ ਕਦੀ ਵੀ ਨਾ ਫੋਨ ਲਾਵਾਂ ਇਹਨਾਂ ਨੂੰ।
ਚੱਲ ਜਿਹੜਾ ਕਰ ਲਿਆ ਕਰ ਲਿਆ, ਹੁਣ ਨਾ ਫੋਨ ਕਰੀਂ।
ਆਪੇ ਆਉਣਾ ਇੱਥੇ ਤੇ ਵੇਖੀਂ ਇਹਦੀਆਂ ਕੀਰਾਂ ਨਾ ਮੈਂ ਕਢਾਈਆਂ, ਇਹ ਵੀ ਕੀ ਯਾਦ ਕਰੂਗਾ।
ਉਹ ਚਲੋ ਛੱਡੋ ਹੁਣ ਤੁਸੀਂ ਉਹਨਾਂ ਦੀਆਂ ਗੱਲਾਂ, ਐਵੇਂ ਮੂਡ ਨਾ ਖਰਾਬ ਕਰੋ ਮੇਰਾ। ਮੈਨੂੰ ਤੇ ਇਹਦੀ ਮੰਮੀ ਦੇ ਉੱਤੇ ਗੁੱਸਾ ਚੜ੍ਹਨ ਡਿਆ ਵਾ ਵੀ ਕੀ ਕੱਪੜੇ ਪਾਏ, ਤੁਹਾਡੀ ਧੀ ਦਾ ਵਿਆਹ ਵਾ, ਤੁਸੀਂ ਚੱਜ ਦੇ ਕੱਪੜੇ ਲੀੜੇ ਪਾ ਲਓ। ਪਿਓ ਨੇ ਵੀ ਉਦਾਂ ਦੇ ਤੇ ਇਦਾਂ ਦੇ।
ਮੈਨੂੰ ਤੇ ਗਵਾਰ ਜੇ ਲੱਗਦੇ ਆ, ਹੈਂ?
ਹੈ ਹੀ ਗਵਾਰ ਜੇ ਆ।
ਤੁਹਾਡੀ ਧੀ ਦਾ ਵਿਆਹ ਤੇ ਕੱਪੜਾ ਚੱਜ ਦਾ ਪਾ ਲਓ। ਅਸੀਂ ਵੇਖਾਂ ਮਾਵਾਂ ਧੀਆਂ ਕਿੱਡਾ ਟੌਰ ਕੱਢੇ, ਹੈਂ?
ਚਲੋ।
ਵੇਂਹਦੇ ਸੀ ਸਾਡੇ ਵੱਲ ਐਂ ਕਰ ਕਰਕੇ। ਮੈਂ ਵੇਖੋ, ਸੜੋ।
ਮੈਨੂੰ ਲੱਗਦਾ ਕਦੀ ਵੇਖੇ ਨਹੀਂ ਹੋਣੇ ਇਦਾਂ ਦੇ ਸੂਟ ਉਹਨਾਂ ਨੇ।
ਕਿੱਥੋਂ ਵੇਖੇ ਆ?
ਉਹ ਨਾਨੀ ਸੱਦਣ ਡਈ ਤੁਹਾਨੂੰ। ਮੈਨੂੰ ਲੱਗਦਾ ਉਹਨੇ ਵੀ ਪੁੱਛਣਾ ਹੋਣਾ ਕੀ ਪਾਇਆ ਇਹਨਾਂ ਨੇ ਤੇ ਕੀ ਨਹੀਂ।
ਚੱਲ ਵੇਹਨੀ ਆ ਕਿਹੜਾ ਵਾਲਾ ਪਾਉਣਾ ਇਹਨੇ ਮੇਰੇ ਕੰਨ 'ਚ। ਤੇ ਜਾ ਕੱਪੜੇ ਤਾਂ ਬਦਲਾ ਦੇ ਇਹਦੇ ਵਿਚਾਰੀ ਦੇ, ਪੇਸ਼ ਪੈ ਗਈ ਹੁੰਦੀ।
ਹਾਂ, ਤੂੰ ਇੱਕ ਬੜਾ ਵਿਚਾਰੀ ਵਿਚਾਰੀ ਕਰਨ ਡਏ ਆ।
ਆ ਨਵੀਂ ਸਵੀਂ ਆ।
ਬਦਲਾ ਦਿੰਨੀ ਆ।
ਜਾ, ਜਾ। ਹੁਣ ਮੇਰੀ ਮਾਂ ਨੇ ਮੈਨੂੰ ਕੀ ਕਹਿਣਾ ਵਾ, ਇਹਨੇ ਵੀ ਕੋਈ ਉਲਟੀ ਗੰਗਾ ਬਹਾਉਣੀ ਹੁੰਦੀ ਜਦੋਂ ਨਹੀਂ ਉਦੋਂ ਹੀ। ਚੱਲ ਸੁਣ ਲਾ ਜਾ ਕੇ, ਮੁੜ ਕੇ ਕੁੜ ਕੁੜ ਕਰਨੋਂ ਨਹੀਂ ਹਟਣਾ ਇਹਨੇ।
ਨੀ ਜੀਵਨ।
ਆ ਗਈ, ਆ ਗਈ ਬੀਜੀ, ਆ ਗਈ।
ਨੀ ਮੇਰੀ ਗੱਲ ਸੁਣ, ਮਿਲਣੀਆਂ ਕੀ ਕੀਤੀਆਂ ਨੇ?
ਮਿਲਣੀਆਂ ਤੇ ਮੈਨੂੰ ਟਾਪਸ ਪਾਏ ਓ।
ਟਾਪਸ ਪਾਏ ਨੇ?
ਆਹੋ।
ਓ ਕੁੜੇ, ਐਡਾ ਘਰ ਵਸਦਾ ਮੁੰਡੇ ਵਾਲਾ ਤੇ ਕੱਲਾ ਕੱਲਾ ਮੁੰਡਾ, ਤੇ ਉਧਰ ਵੀ ਆਂਹਦੇ ਨੇ ਕੁੜੀ ਕੱਲੀ ਆ, ਆਉਂ ਆ, ਤੇ ਹੁਣ ਕੌਣ ਟੋਪਸ ਪਾਉਂਦਾ ਈ ਕੋਈ ਤੈਨੂੰ? ਸੈੱਟ ਸੁੱਟ ਪਾਉਂਦੇ।
ਸੈੱਟ ਕਿੱਥੋਂ ਪਾਇਆ ਆ? ਟਾਪਸ ਜੇ ਪਾ ਤੇ ਈ ਓ, ਤੇ ਮੈਂ ਚੁੱਪ ਕਰਕੇ ਪਰਸ ਵਿੱਚ ਪਾ ਲਏ। ਕੀ ਕਰਨਾ ਸੀ ਫਿਰ?
ਹਾਏ, ਤੇ ਮੈਂ ਨਾਨੀ ਹਾਂ, ਮੇਰਾ ਕੁਛ ਵੀ ਨਹੀਂ ਘੱਲਣਗੇ।
ਉਹੋ ਤੇ ਮੈਂ ਵੇਖਣ ਡਈ ਸੀ, ਮੈਨੂੰ ਲੱਗਦਾ ਵਾ ਵੀ ਸਾਰਾ ਕੁਝ ਬਾਅਦ ਵਿੱਚ ਕਰਨਗੇ। ਕਈ ਵਿਖਾਵਾ ਨਹੀਂ ਨਾ ਕਰਦੇ, ਕਈ ਇਦਾਂ ਕਰਦੇ ਆ ਵੀ ਬਾਅਦ ਚ ਜਦੋਂ ਆਉਂਦੇ ਆ ਨਾ ਕੁੜੀ ਨੂੰ ਲੈਣ ਤੇ ਫੇਰ ਬਣਾ ਕੇ ਲਿਆਉਂਦੇ ਹੁੰਦੇ ਚੀਜ਼ਾਂ। ਤੇ ਨਾਲੇ ਨਾ ਇੱਕ ਗੱਲ ਹੋਰ ਵਾ, ਕੱਲੀ ਕੱਲੀ ਕੁੜੀ ਉਹਨਾਂ ਦੀ, ਸਾਰਾ ਕੁਛ ਉਹਨਾਂ ਨੇ ਇਹਨੂੰ ਹੀ ਦੇਣਾ ਵਾ, ਤੇ ਮੈਨੂੰ ਤੇ ਲੱਗਦਾ ਚੈੱਕ ਹੀ ਦੇ ਦੇਣਾ ਉਹਨਾਂ ਨੇ।
ਲੱਗ ਜਾਂਦਾ ਪਤਾ।
ਕੋਈ ਗੱਲ ਨਹੀਂ, ਐਵੇਂ ਫਿਕਰ ਨਾ ਕਰਿਆ ਕਰ ਮੇਰੀ ਮਾਂ, ਹੈਂ। ਇੱਕ ਵਾਰੀ ਦੋਹਤੀ ਓ ਤੇਰੀ, ਉਹ ਮੇਰਾ ਸਿਰ ਖਾਣ ਡਈ ਸੀ, ਇਹਨੂੰ ਆਹ ਨਹੀਂ ਆਉਂਦਾ ਕਰਨਾ, ਇਹਨੂੰ ਆਹ ਨਹੀਂ ਆਉਂਦਾ ਕਰਨਾ। ਥੋੜਾ ਜਿਹਾ ਨਾ ਸਮਝਾਇਓ ਵੀ ਐਦਾਂ ਨਾ ਬੋਲ, ਨਵੀਂ ਸਵੀਂ ਆ।
ਆਹੋ ਭਾਈ, ਇਹ ਤਾਂ ਗੱਲ ਹੈ ਆ।
ਆਹੋ, ਕੋਈ ਗੱਲ ਨਹੀਂ, ਪਾ ਦੇਣਗੇ ਆਪੇ। ਹੁਣ ਅਸੀਂ ਵੀ ਤੇ ਆਪਣੀ ਧੀ ਦਾ ਵਿਆਹ ਕੀਤਾ ਸੀਗਾ, ਕਿੱਦਾਂ ਸੱਜ ਵੱਜ ਕੇ ਵਿਆਹ ਕੀਤਾ।
ਆਹੋ।
ਸਭ ਕੁਛ ਪਾਇਆ ਆਪਾਂ, ਹੈਂ? ਆਪਣਾ ਨੱਕ ਰੱਖਣ ਦੇ ਮਾਰੇ ਪਾਈ ਦਾ ਸਾਰਾ ਕੁਛ।
ਕਰਨਾ ਪੈਂਦਾ ਵਾ ਧੀਆਂ ਮਾਰੇ।
ਆਹੋ, ਅਸੀਂ ਕੋਈ ਕਸਰ ਛੱਡੀ ਸੀਗੀ? ਅਗਲੇ ਵੇਖ ਲੈ ਭਾਵੇਂ ਫਿਰ ਵੀ ਕਿੱਦਾਂ ਨੱਕ ਤਾਂਹ ਕਰੀ ਫਿਰਦੇ ਆ।
ਹਾਂ।
ਤੇ ਆਪਾਂ ਕੋਈ ਕਸਰ ਤੇ ਨਹੀਂ ਨਾ ਛੱਡੀ। ਤੇ ਜੇ ਉਹਨਾਂ ਨੇ ਆਪਣੀ ਧੀ ਵਸਾਉਣੀ ਆ ਤੇ ਆਪੇ ਸਭ ਕੁਝ ਕਰਕੇ ਜਾਣਗੇ, ਠੀਕ ਆ ਨਾ?
ਹਾਂ।
ਆਹ, ਐਵੇਂ ਨਾ ਫਿਕਰ ਕਰਿਆ ਕਰ, ਮੈਂ ਕੰਮ ਵੇਖ ਲਾਂ ਕੋਈ ਜਾ ਕੇ। ਚੰਗਾ?
ਚੰਗਾ।
ਘਰ ਬਾਰ ਵੀ ਵੈਸੇ ਨਾ ਸੋਹਣਾ ਹੀ ਬਣਿਆ ਵਾ ਤੇ ਨਨਾਣ ਵੀ ਮੇਰੀ ਕਿੰਨੀ ਚੰਗੀ ਲੱਗਣ ਡਈ ਆ। ਉਦਾਂ ਹੈ ਨਾ ਸਾਰੇ ਜਣੇ ਚੰਗੇ ਆ। ਜਿੱਦਾਂ ਮੰਮੀ ਨੇ ਮੈਨੂੰ ਸਮਝਾਇਆ ਸੀ ਨਾ, ਉਦਾਂ ਹੀ ਕਰਾਂਗੇ। ਹੁਣ ਮੈਂ ਆਪਣੀ ਸੱਸ ਨੂੰ ਸੱਸ ਨਹੀਂ ਸਮਝਣਾ, ਮਾਵਾਂ ਵਾਂਗੂ ਹੀ ਇਹਦੇ ਨਾਲ ਰਹਿਣਾ ਵਾ। ਜੇ ਉਹ ਮੇਰੇ ਨਾਲ ਇੰਨਾ ਕਰਦੇ ਨੇ ਤੇ ਮੇਰਾ ਵੀ ਫਰਜ਼ ਬਣਦਾ ਵਾ ਕਿ ਮੈਂ ਵੀ ਉਹਨਾਂ ਦੀ ਸੇਵਾ ਕਰਾਂ। ਨਾਲੇ ਨਾਨੀ ਜੀ ਦੱਸਣ ਡਏ ਕਿ ਹੈ ਵੀ ਕਿੰਨੇ ਚੰਗੇ ਨੇ।
ਬੈਠੇ ਆ?
ਹਾਂਜੀ ਦੀਦੀ।
ਅੱਛਾ, ਲਿਆਓ ਫਿਰ ਮੈਂ ਕਰ ਦਿੰਨੀ ਆ ਤੁਹਾਡਾ ਚੇਂਜ ਸਾਰਾ। ਗਰਮੀ ਲੱਗਣ ਡਈ ਹੋਣੀ ਆ ਤੁਹਾਨੂੰ।
ਹਾਂਜੀ।
ਲਾਹ ਲਓ ਆਹ ਪਹਿਲਾਂ ਕਲੀਰੇ ਲਾਹ ਲਓ। ਵੈਸੇ ਮੈਂ ਤੁਹਾਡਾ ਨਾ ਵੇਖ ਕੇ ਆਈ ਟੈਚੀ ਦੇ ਵਿੱਚ ਕੱਪੜੇ, ਮੈਨੂੰ ਤਾਂ ਕੋਈ ਪਸੰਦ ਨਹੀਂ ਆਇਆ। ਫਿਰ ਮੈਂ ਹੀ ਆਹ ਬਣਾਇਆ ਸੀ, ਮੈਂ ਤੇ ਮੰਮੀ ਗਏ ਸੀਗੇ, ਆਹ ਸੂਟ ਬਣਵਾ ਕੇ ਲਿਆਂਦਾ ਸੀਗਾ ਤੁਹਾਡਾ, ਤੇ ਇਹੀ ਪਾਇਓ ਹੁਣ ਤੁਸੀਂ।
ਕੋਈ ਨਹੀਂ ਦੀਦੀ, ਇਹੀ ਪਾ ਲਾਂਗੇ।
ਹੁਣ ਮੇਰੀ ਗੱਲ ਦਾ ਗੁੱਸਾ ਨਾ ਕਰਿਓ।
ਨਹੀਂ।
ਜਿੰਨੇ ਕੁ ਦਿਨ ਆਹ ਪ੍ਰਾਹੁਣੇ ਆ ਨਾ ਸਾਡੇ ਰਹਿਣੇ, ਆਉਣਾ ਜਾਣਾ ਵਾ, ਸਾਰਿਆਂ ਨੇ ਦੇਖਣ ਆਉਣਾ ਤੁਹਾਨੂੰ, ਓਨੇ ਦਿਨ ਜਿਹੜੇ ਅਸੀਂ ਸੂਟ ਬਣਾ ਕੇ ਲਿਆਂਦੇ ਨਾ, ਉਹ ਪਾ ਲਿਓ, ਤੇ ਜਿਹੜੇ ਤੁਸੀਂ ਆਪ ਬਣਵਾ ਕੇ ਲਿਆਏ ਨਾ, ਉਹ ਫਿਰ ਏਦਾਂ ਕਰਿਓ, ਬਾਅਦ ਚ ਪਾ ਪੂ ਲਿਓ ਕਿਤੇ।
ਹਾਂਜੀ, ਕੋਈ ਨਹੀਂ, ਠੀਕ।
ਆਹ ਵੇਖੋ ਕਿੱਡਾ ਸੋਹਣਾ ਸੂਟ ਆ।
ਹਾਂਜੀ, ਠੀਕ।
ਲਿਆਓ ਲਾਹ ਦਾਂ ਟਿੱਕਾ ਟੁੱਕਾ ਵੀ ਤੁਹਾਡਾ। ਇਹ ਤਾਂ ਵੈਸੇ ਏਡਾ ਖਾਸ ਨਹੀਂ ਹੈਗਾ। ਕਿਹਨੇ ਤਿਆਰ ਕੀਤਾ ਸੀ ਤੁਹਾਨੂੰ?
ਏਦਾਂ ਹੀ ਦੀਦੀ, ਮੇਰੀ ਫਰੈਂਡ ਨੇ ਹੀ ਤਿਆਰ ਕੀਤਾ।
ਆਹੋ, ਠੀਕ ਹੀ ਕੀਤਾ ਸੀ। ਚਲੋ ਕੋਈ ਨਹੀਂ। ਆਹ ਗੁੱਤ ਵੀ ਉਹਨੇ ਬਣਾਈ ਸੀ?
ਹਾਂਜੀ।
ਆਹ ਤਾਂ ਬੜੇ ਸੋਹਣੇ ਫੁੱਲ ਫੁੱਲ ਜਿਹੇ ਲਾਏ ਆ। ਮੈਨੂੰ ਤਾਂ ਹੋਰ ਕੁਝ ਨਹੀਂ ਪਸੰਦ ਆਇਆ, ਪਰ ਮੈਨੂੰ ਆਹ ਫੁੱਲ ਜਿਹੇ ਤਾਂ ਬੜੇ ਪਸੰਦ ਆਏ ਆ। ਮੈਂ ਰੱਖ ਲਵਾਂ ਇਹਨਾਂ ਨੂੰ?
ਹਾਂਜੀ, ਕੋਈ ਨਹੀਂ, ਲੈ ਲਓ ਦੀਦੀ।
ਲੈ ਤਾਂ ਇਹ ਤਾਂ ਬੜੇ ਸੋਹਣੇ ਆ, ਇਹੀ ਪਸੰਦ ਆਏ ਮੈਨੂੰ ਤਾਂ, ਬੜੇ ਸੋਹਣੇ ਲੱਗਣ ਡਏ।
ਕੋਈ ਨਹੀਂ ਦੀਦੀ, ਜੇ ਤੁਹਾਨੂੰ ਪਸੰਦ ਆਏ ਨਾ ਤਾਂ ਲੈ ਲਓ।
ਆਹੋ, ਮੈਂ ਤਾਂ ਰੱਖ ਹੀ ਲੈਣੇ ਆ। ਮੈਨੂੰ ਤਾਂ ਜਿਹੜੀ ਚੀਜ਼ ਪਸੰਦ ਹੋਵੇ, ਮੈਂ ਤਾਂ ਫਟਾਫਟ ਰੱਖ ਲੈਣੀ। ਮੰਮੀ, ਇੱਧਰ ਹੋਵੋ, ਪਰਸ ਚ ਪਾ ਲਾਂ।
ਆਹ ਕੀ ਪਾਉਣਾ ਪਰਸ ਵਿੱਚ?
ਆ ਫੁੱਲ ਬੜੇ ਸੋਹਣੇ ਲੱਗੇ, ਮੈਂ ਕਿਹਾ ਕਿੰਨੇ ਸੋਹਣੇ ਲੱਗੇ, ਗੁੱਤ ਤੇ ਲੱਗੇ, ਮੈਂ ਕਿਹਾ ਚੱਲ ਲੈ ਲੈਨੀ ਆ।
ਤੇ ਤੂੰ ਹੋਰ ਲੈ ਲਈ ਆ ਸ਼ਹਿਰੋਂ?
ਉਹ ਹੋਰ ਕੀ ਲੈਣੇ ਆ, ਉਹਨਾਂ ਨੇ ਕਿਹੜਾ ਲਾਉਣੇ ਹੋਣੇ ਹੁਣ।
ਲੈ ਦੱਸ, ਮੈਨੂੰ ਤੇ ਨਾ ਤੁਹਾਡਾ ਪਿਆਰ ਵੇਖ ਕੇ ਬੜੀ ਖੁਸ਼ੀ ਹੋਣ ਡਈ ਆ, ਹੈਂ। ਕਿੰਨਾ ਪਿਆਰ ਵਾ ਤੁਹਾਡਾ, ਪੂਰੀਆਂ ਭੈਣਾਂ ਭੈਣਾਂ ਹੀ ਲੱਗਣ ਡਈਆਂ ਵਾ। ਤੇ ਏਦਾਂ ਹੀ
ਹੈ ਹੀ ਭੈਣਾਂ ਭੈਣਾਂ ਵਾਂ ਅਸੀਂ। ਹੁਣ ਇੰਨੀ ਚੰਗੀ ਭਾਬੀ ਆਈ ਆ ਤੇ ਵਧੀਆ ਤਰੀਕੇ ਨਾਲ ਹੀ ਰਵਾਂਗੇ।
ਆਹੋ ਪੁੱਤ, ਇਹ ਸਮਝੀਂ ਵੀ ਇਹ ਮੇਰੀ ਭੈਣ ਹੀ ਆ, ਠੀਕ ਵਾ ਨਾ?
ਹਾਂਜੀ, ਕੋਈ ਨਹੀਂ।
ਆਹ, ਕੋਈ ਗੱਲ ਆਪਣੇ ਮਨ 'ਚ ਨਹੀਂ ਰੱਖੀਦੀ ਹੁੰਦੀ। ਕੋਈ ਵੀ ਗੱਲ ਹੋਵੇ ਨਾ, ਬੇਝਿਜਕ ਕਰ ਲਿਆ ਕਰ। ਜੇ ਮੇਰੇ ਨਾਲ ਨਹੀਂ ਕਰ ਸਕਦੀ ਤੇ ਇਹਦੇ ਨਾਲ ਕਰ ਲਿਆ ਕਰ, ਠੀਕ ਵਾ ਨਾ?
ਹਾਂਜੀ, ਕੋਈ ਗੱਲ ਨਹੀਂ।
ਆਹੋ, ਹੁਣ ਇਹ ਤੇਰਾ ਘਰ ਵਾ, ਹੁਣ ਸਾਰੀ ਜ਼ਿੰਮੇਵਾਰੀ ਤੇਰੇ ਤੇ ਆ, ਠੀਕ ਆ ਨਾ? ਆਹੋ, ਹੁਣ ਆਪਣਾ ਕੰਮ ਕੁੰਮ ਪੁੱਤ ਤੂੰ ਹੀ ਸਾਂਭਣਾ ਵਾ ਸਾਰਾ, ਇਹ ਤੇ ਪ੍ਰਾਹੁਣੀ ਆ।
ਹਾਂਜੀ, ਠੀਕ।
ਠੀਕ ਵਾ ਨਾ? ਧੀਆਂ ਤੇ ਘਰ ਦੀਆਂ ਪ੍ਰਾਹੁਣੀਆਂ ਹੀ ਹੁੰਦੀਆਂ ਵਾ, ਠੀਕ ਆ ਨਾ? ਕੀ ਪਤਾ ਕਦੋਂ ਸਹੁਰੇ ਲੈਣ ਆ ਜਾਣਾ ਤੇ ਕਦੋਂ ਇਹਨੇ ਚਲ ਜਾਣਾ। ਤੇ ਪੁੱਤ, ਹੁਣ ਘਰ ਤੇ ਤੇਰਾ ਹੀ ਆ ਤੇ ਕੰਮ ਕੁੰਮ ਵੀ ਪੁੱਤ ਤੈਨੂੰ ਹੀ ਕਰਨਾ ਪੈਣਾ ਸਾਰਾ, ਠੀਕ ਵਾ ਨਾ?
ਕੋਈ ਨਹੀਂ ਮੰਮੀ ਜੀ, ਕਰ ਲਿਆ ਕਰਾਂਗੀ ਮੈਂ।
ਆਹੋ।
ਕੰਮ ਤਾਂ ਹੁੰਦਾ ਹੀ ਹੋਣਾ ਸਾਰਾ।
ਹਾਂਜੀ, ਹਾਂਜੀ, ਆਉਂਦਾ।
ਲੈ ਦੱਸ, ਕੰਮ ਕਿਉਂ ਨਹੀਂ ਆਉਂਦਾ ਹੋਣਾ? ਮੈਨੂੰ ਪਤਾ ਵਾ, ਸਾਰਾ ਹੀ ਕੰਮ ਆਉਂਦਾ ਹੋਣਾ ਮੇਰੀ ਧੀ ਨੂੰ।
ਕਈਆਂ ਨੂੰ ਨਹੀਂ ਆਉਂਦਾ ਮੰਮੀ, ਤਾਂ ਕਹਿਣ ਡਈ।
ਨਹੀਂ,
ਪਰ ਆਹ ਵੇਖੋ ਕਿੱਡਾ ਸੋਹਣਾ ਚੂੜਾ ਲੱਗਣ ਡਿਆ ਪਾਇਆ, ਹਨਾ?
ਆਹੋ, ਨਹੀਂ, ਰੰਗ
ਲਾਇਓ ਨਾ ਜਲਦੀ ਹੁਣ ਕਿਤੇ।
ਆਹੋ।
ਨਹੀਂ, ਨਹੀਂ, ਕੋਈ ਨਹੀਂ।
ਨੂੰਹ ਤੇ ਮੇਰੀ ਬੜੀ ਸੋਹਣੀ ਆ।
ਆਹ ਪਾ ਲਓ ਸੂਟ।
ਹਾਂਜੀ।
ਹਜੇ ਲੋਕੀ ਇੱਥੇ ਹੈਗੇ ਆ ਤੇ ਪ੍ਰਾਹੁਣੇ ਤੇ ਉਹਨਾਂ ਨੇ
ਪੁੱਤ, ਆਹ ਤੇ ਉਹੀ ਸੂਟ ਵਾ ਜਿਹੜਾ ਆਪਾਂ ਬਣਾਇਆ ਸੀਗਾ, ਹੈਂ?
ਆਹੋ, ਉਹੀ ਆ। ਮੈਂ ਕਿਹਾ ਚੱਲ ਇਹੀ ਪਵਾ ਦਿੰਨੇ ਆ, ਹਲੇ ਸਾਰੇ ਪ੍ਰਾਹੁਣੇ ਤਾਂ ਇੱਥੇ ਆ, ਫਿਰ ਚੰਗਾ ਨਹੀਂ ਲੱਗਦਾ ਜੇ ਕਿਤੇ ਉਦਾਂ ਦਾ ਸੂਟ
ਨਹੀਂ, ਨਹੀਂ, ਕਿੰਨੇ ਕਿੰਨੇ ਸੋਹਣੇ ਬਣਾਏ ਆ ਸਾਰੇ। ਇੱਕ ਲਾਹ ਤੇ ਇੱਕ ਪਾ ਪੁੱਤ, ਸੂਟਾਂ ਦੀ ਨਹੀਂ ਕਮੀ ਆਉਣ ਦਿੰਦੇ ਤੈਨੂੰ।
ਤੇ ਚੱਲ ਕਰ ਲਾ ਚੇਂਜ ਤੇ ਮੈਂ ਵੀ ਰੋਟੀ ਲੈ ਕੇ ਆਵਾਂ ਤੇਰੇ ਲਈ, ਹੈਂ, ਭੁੱਖ ਲੱਗੀ ਹੋਣੀ ਆ।
ਹਾਂਜੀ, ਲੈ ਆਓ।
ਆਹੋ, ਕਰ ਲਓ ਚੇਂਜ।
ਆਹੋ, ਚੱਲ ਆ ਜਾ ਪੁੱਤ ਤੂੰ ਵੀ। ਪੁੱਤ, ਮੇਰੀ ਗੱਲ ਸੁਣ।
ਹਾਂਜੀ।
ਇਹਨਾਂ ਨੂੰ ਨਾ ਸਾਂਭ ਕੇ ਰੱਖ ਲਾ, ਸਵੇਰੇ ਗੁਰਦੁਆਰੇ ਜਾਣਾ ਈ ਓ।
ਆਹੋ, ਕੋਈ ਗੱਲ ਨਹੀਂ, ਨਾਲੇ ਵੇਖਿਓ ਸਵੇਰੇ ਤੁਹਾਨੂੰ ਮੈਂ ਤਿਆਰ ਕਰੂੰਗੀ, ਕਿੰਨਾ ਸੋਹਣਾ ਤਿਆਰ ਕਰਦੀ ਦੇਖ ਲਿਓ। ਅੱਜ ਤਾਂ ਤੁਸੀਂ ਕੁਝ ਵੀ ਨਹੀਂ ਲੱਗਣ ਡਏ, ਕੱਲ ਨੂੰ ਵਧੀਆ ਲੱਗੋਗੇ।
ਕੋਈ ਨਨਾਣ ਤੇਰੀ ਨਾ ਬਥੇਰੇ ਫੈਸ਼ਨ ਕਰ ਲੈਂਦੀ ਆ, ਸਿੱਖ ਲਈ ਸਾਰਾ ਕੁਝ ਤੂੰ ਵੀ ਇਹਦੇ ਕੋਲ।
ਹਾਂਜੀ, ਕੋਈ ਨਾ।
ਠੀਕ ਆ।
ਕੁੜੀ ਵਿਆਹਤੀ ਆ, ਹੁਣ ਕਿਤੇ ਘਰ ਖਲੋਣ ਨੂੰ ਜੀ ਨਹੀਂ ਕਰਦਾ। ਮੇਰਾ ਵੀ ਕੋਈ ਆਸਰਾ ਹੁੰਦਾ ਤੇ ਮੇਰੇ ਵੀ ਦਿਨ ਲੰਘ ਜਾਂਦੇ। ਖਰੇ ਕਿਹੜੇ ਮਾੜੇ ਕਰਮ ਕੀਤੇ ਸੀ ਜਿਹੜੀ ਹੁਣ ਸਜ਼ਾ ਭੁਗਤਣ ਡਈ ਆ।
ਉਹ ਕੀ ਗੱਲ ਹੋ ਗਈ ਤੈਨੂੰ? ਹੈਂ? ਬੋਲਦੀ ਨਹੀਂ।
ਕੀ ਦੱਸਾਂ?
ਕਿਉਂ ਇੰਨਾ ਦਿਲ ਛੋਟਾ ਕਰੀ ਜਾਨੀ ਆ?
ਮੇਰਾ ਦਿਲ ਨਹੀਂ ਲੱਗਦਾ।
ਕਿਉਂ, ਕੀ ਹੋਇਆ ਵਾ?
ਜਦੋਂ ਦੀ ਕੁੜੀ ਵਿਆਹੀ ਹੈ ਨਾ, ਮੇਰਾ ਜੀ ਕਰਦਾ ਜਾਂ ਕੁੜੀ ਮੇਰੇ ਕੋਲ ਆ ਜਾਏ ਜਾਂ ਮੈਂ ਕੁੜੀ ਕੋਲ ਚੱਲ ਜਾਂ।
ਲੈ, ਉਹ ਸ਼ਦੈਣੇ, ਧੀਆਂ ਨੇ ਤੇ ਆਪਣੇ ਘਰ ਜਾਣਾ ਹੀ ਹੁੰਦਾ ਵਾ, ਐਦਾਂ ਥੋੜਾ ਕਰੀਦਾ ਵਾ। ਨਾਲੇ ਉਹਨੇ ਆਉਂਦੀ ਜਾਂਦੀ ਰਿਹਾ ਕਰਨਾ ਵਾ।
ਅਸੀਂ ਕਦੀ ਕਿਸੇ ਦਾ ਮਾੜਾ ਕੀਤਾ ਸੀ? ਪਹਿਲਾਂ ਮੈਨੂੰ ਇਹ ਦੱਸੋ, ਸਾਡੇ ਨਾਲ ਕੋਈ ਰੱਬ ਨੇ ਇੰਨਾ ਮਾੜਾ ਕੀਤਾ ਵਾ?
ਕੋਈ ਗੱਲ ਨਹੀਂ, ਜੋ ਕਰਮਾਂ 'ਚ ਹੁੰਦਾ ਉਹ ਮਿਲਦਾ ਵਾ। ਜਿੱਥੇ ਰੱਬ ਰੱਖੇ ਉੱਥੇ ਰਹਿਣਾ ਪੈਂਦਾ।
ਜੇ ਮੇਰੀ ਵੀ ਹੋਰ ਕੋਈ ਧੀ ਹੁੰਦੀ ਜਾਂ ਮੇਰਾ ਪੁੱਤ ਹੁੰਦਾ, ਮੈਨੂੰ ਵੀ ਤੁਰਿਆ ਫਿਰਦਾ ਦਿਖਦਾ ਤੇ ਮੈਨੂੰ ਵੀ ਠੰਡ ਪਈ ਰਹਿੰਦੀ।
ਤੂੰ ਐਵੇਂ ਨਾ ਦਿਲ ਨਿੱਕਾ ਕਰਿਆ ਕਰ। ਨਾਲੇ ਜਿਹੜੀ ਅਸੀਂ ਤਿੰਨਾਂ ਜਣਿਆਂ ਸਲਾਹ ਕੀਤੀ ਸੀ ਨਾ, ਤੂੰ ਤੇ ਮੈਂ ਤੇ ਨਵ ਨੇ, ਆਪਾਂ ਉਹ ਕੰਮ ਕਰ ਲਾਂਗੇ। ਨਾਲੇ ਸਾਡੇ ਘਰ 'ਚ ਵੀ ਰੌਣਕ ਹੋ ਜੂਗੀ, ਨਾਲੇ ਦਿਲ ਲੱਗਾ ਰਹੂਗਾ ਤੇਰਾ।
ਉਹ ਤੇ ਜਦੋਂ ਕੰਮ ਕਰਾਂਗੇ ਉਦੋਂ ਹੀ ਆ ਨਾ।
ਪਰ ਇਹ ਆ, ਹੁਣ ਕੁੜੀ ਦਾ ਵਿਆਹ ਹੋਇਆ ਜੇ ਤਾਜ਼ਾ, ਨਵੀਂ ਨਵੀਂ ਕੁੜੀ ਵਿਆਹੀ ਆ, ਹੁਣੇ ਆਪਾਂ ਜਾ ਕੇ ਉਹਦੇ ਨਾਲ ਕੋਈ ਗੱਲ ਕਰੀਏ, ਚੰਗੇ ਨਹੀਂ ਲੱਗਦੇ, ਠੀਕ ਆ ਕਿ ਨਹੀਂ?
ਮੇਰਾ ਬੜਾ ਦਿਲ ਕਰਨ ਡਿਆ ਉਹਦੇ ਨਾਲ ਗੱਲ ਕਰਨ ਨੂੰ।
ਅਜੇ ਨਾ ਉਹਦੇ ਨਾਲ ਕੋਈ ਗੱਲ ਕਰੀਂ, ਉਹ ਆਪਣੇ ਸਹੁਰੇ ਗਈ ਆ, ਠੀਕ ਆ ਨਾ? ਉਹਨੂੰ ਆਪਣੇ ਸਹੁਰਿਆਂ ਦੇ ਵਿੱਚ ਰਹਿਣ ਦੇ ਦੋ ਚਾਰ ਦਿਨ, ਜਿੱਦਣ ਕਿਤੇ ਆਏਗੀ ਉਦਣ ਉਹਦੇ ਨਾਲ ਬਹਿ ਕੇ ਪਰਦੇ ਨਾਲ ਗੱਲ ਕਰ ਲਾਂਗੇ।
ਪਰ ਮੈਂ ਤੁਹਾਨੂੰ ਦੱਸਾਂ, ਮੇਰਾ ਦਿਲ ਨਹੀਂ ਲੱਗਦਾ।
ਕੋਈ ਗੱਲ ਨਹੀਂ, ਦਿਲ ਤੇ ਲਾਉਣਾ ਪੈਣਾ ਵਾ। ਨਾਲੇ ਮੇਰੀ ਗੱਲ ਸੁਣ, ਜਿਹੜੀਆਂ ਧੀਆਂ ਵਾ ਨਾ, ਇਹ ਪਰਾਇਆ ਧਨ ਹੁੰਦੀਆਂ ਵਾ, ਇਹਨਾਂ ਨੇ ਇੱਕ ਦਿਨ ਆਪਣੇ ਘਰ ਜਾਣਾ ਹੁੰਦਾ ਵਾ। ਨਾਲੇ ਤੂੰ ਕਿਉਂ ਦਿਲ ਛੋਟਾ ਕਰਨੀ ਆ? ਨਾਲ ਸਾਨੂੰ ਇੱਕ ਪੁੱਤ ਮਿਲ ਗਿਆ ਸਗੋਂ ਧੀ ਦੇ, ਉਹ ਵੀ ਆਇਆ ਕਰੂਗਾ।
ਆਪਾਂ ਏਦਾਂ ਨਾ ਕਰਕੇ ਵੇਖ ਲਈਏ, ਨਵ ਨਾਲ ਗੱਲ ਕਰੀਏ ਤਾਂ ਆਪਣੇ ਪ੍ਰਾਹੁਣੇ ਨਾਲ ਗੱਲ ਕਰੂਗੀ ਤਾਂ ਆਪਾਂ ਘਰ ਜਵਾਈ ਬਣਾ ਲਈਏ।
ਓਹੋ, ਤੂੰ ਐਵੇਂ ਨਾ ਜਾਣ ਕੇ ਨਾ ਦਿਲ ਨੂੰ ਛੋਟਾ ਕਰੀ ਜਾ। ਤੂੰ ਦੋ ਚਾਰ ਦਿਨ ਕੱਢ ਤੇ ਲੈ, ਕੁੜੀ ਨੂੰ ਸਹੁਰੇ ਤੇ ਰਹਿ ਲੈਣ ਦੇ ਕੋਈ 10-20 ਦਿਨ।
ਉਹ ਮੇਰਾ ਨਹੀਂ ਰੋਟੀ ਪਕਾਉਣ ਨੂੰ ਵੀ ਜੀ ਕਰਦਾ, ਦੱਸ ਮੈਂ ਕੀ ਕਰਾਂ?
ਚੱਲ ਕੋਈ ਗੱਲ ਨਹੀਂ, ਤੇਰੇ ਕੋਲ ਨਾ ਪੱਕੂ ਮੈਨੂੰ ਦੱਸ ਦੀਂ, ਮੈਂ ਪਕਾ ਦੂੰ ਤੇਰੇ ਨਾਲ ਦੋ ਰੋਟੀਆਂ। ਨਾਲੇ ਮੇਰੀ ਗੱਲ ਸੁਣ, ਅਸੀਂ ਕਿੱਦਾਂ ਉਹਨੂੰ ਘਰ ਜਵਾਈ ਬਣਾ ਲਈਏ? ਉਹਨਾਂ ਦਾ ਵੀ ਕੱਲਾ ਕੱਲਾ ਮੁੰਡਾ ਵਾ, ਠੀਕ ਆ ਕਿ ਨਹੀਂ? ਉਹਨਾਂ ਦੇ ਕਿਹੜੇ ਦੋ ਪੁੱਤ ਵਾ, ਇੱਕੋ ਹੀ ਤਾਂ ਉਹਨਾਂ ਦਾ ਪੁੱਤ ਵਾ, ਤੇ ਉਹ ਇੱਥੇ ਘੱਲਦੇ ਆ ਉਹਨੂੰ?
ਆਪਾਂ ਵੀ ਤੇ ਕੁੜੀ ਵਿਆਹ ਕੇ ਘੱਲੀ ਆ, ਉਹ ਵੀ ਤੇ ਆ ਹੀ ਸਕਦਾ ਵਾ, ਏਡੀ ਗੱਲ ਥੋੜੀ।
ਇਹ ਤੇ ਜੱਗ ਦੀ ਰੀਤ ਆ, ਧੀਆਂ ਨੂੰ ਜਿਹੜਾ ਉਹ ਤੋਰਨਾ ਪੈਂਦਾ ਵਾ, ਠੀਕ ਆ ਨਾ? ਤੇ ਉੱਠ ਕੇ ਤੇ ਪਾਣੀ ਧਾਣੀ ਪੀ, ਰੋਟੀ ਰਾਟੀ ਖਾ, ਚੰਗਾ? ਤੇ ਮੈਂ ਵੀ ਕੋਈ ਨਿੱਕਾ ਮੋਟਾ ਕੰਮ ਕਾਰ ਕਰ ਲਾਂ।
ਜੇ ਇਹੋ ਸਾਨੂੰ ਰੱਬ ਪੁੱਤ ਦੇ ਦਿੰਦਾ, ਸਾਨੂੰ ਆਹ ਦਿਨ ਤਾਂ ਨਾ ਵੇਖਣੇ ਪੈਂਦੇ।
ਓਹੋ, ਫੇਰ ਬਾਰ-ਬਾਰ ਉਹੀ ਗੱਲ। ਤੂੰ ਆਪਣੇ ਆਪ ਨੂੰ ਸਮਝਾਉਂਦੀ ਕਿਉਂ ਨਹੀਂ? ਜਿਨ੍ਹਾਂ ਦੇ ਪੁੱਤ ਨਹੀਂ ਹੈਗੇ, ਉਹ ਕਿਹੜੀ ਰੋਟੀ ਨਹੀਂ ਖਾਂਦੇ? ਟਾਈਮ ਪਾਸ ਤੇ ਸਾਰਿਆਂ ਦੇ ਹੁੰਦਾ ਵਾ।
ਇਹ ਤਾਂ ਮੈਨੂੰ ਸਮਝਾਉਂਦੇ ਨੇ, ਪਰ ਮੇਰਾ ਮਨ ਨਹੀਂ ਨਾ ਮੰਨਦਾ ਹੈਗਾ। ਮਨ ਮੰਨੇ ਤੇ ਤਾਂ ਹੀ ਆ ਨਾ, ਜਿਹੜੀਆਂ ਆਂਦਰਾਂ ਨੇ ਉਹਨਾਂ ਨੂੰ ਤਾਂ ਖਿੱਚ ਪੈਂਦੀ ਆ ਨਾ। ਇਹ ਤੇ ਮੈਨੂੰ ਕਹਿੰਦੇ ਨੇ ਕੋਈ ਗੱਲ ਨਹੀਂ, ਬਗਾਨਾ ਧੰਨ ਵਾ, ਵਿਆਹਤੀ ਆ, ਆਪਣੇ ਘਰ ਘੱਲਤੀ ਆ। ਪਰ ਦੱਸ ਮੈਂ ਕੀ ਕਰਾਂ? ਮੇਰੇ ਕੋਲ ਕਿਉਂ ਇੰਨੇ ਪਾਪ ਰੱਬ ਨੇ ਕਰਾਏ ਸੀ ਜਿਹਨੇ ਪੁੱਤ ਦਾ ਮੂੰਹ ਵੀ ਨਹੀਂ ਵਿਖਾਲਿਆ ਹੈਗਾ। ਉੱਠ ਮਨਾ, ਕੰਮ ਤਾਂ ਤੈਨੂੰ ਕਰਨਾ ਹੀ ਪੈਣਾ।
ਨਵ ਦੀ ਮਾਂ ਨੂੰ ਤੇ ਮੈਂ ਕਹੀ ਜਾਂਦਾ ਵਾਂ, ਉਹਨੂੰ ਤੇ ਹੌਸਲਾ ਦੇਈ ਜਾਂਦਾ ਵਾਂ, ਪਰ ਉਹਦੀ ਰੌਣਕ ਬੜੀ ਸੀ ਘਰ 'ਚ। ਸਾਡਾ ਤੇ ਘਰ ਹੀ ਖਾਲੀ ਹੋ ਗਿਆ ਸਾਰਾ।